ਅਗਲੀ ਗੱਲ ਅਗਲੀ ਗੱਲ ਹੌਸਲੇ ਨਾਲ ਜਿੰਨੇ ਵੀ ਆਪਣੇ ਨੌਜਵਾਨ ਫੜੇ ਐ ਉਹ ਨਹੀਂ ਨਾਲ ਦੇ ਨਾਲ ਛੱਡੇ ਜਾਣਗੇ ਜੇ ਦਰ ਤੇ ਬਠੀਕ ਨਹੀਂ ਸਿੱਧੂ ਦੀ ਦਸਤੀ ਤੱਕ ਰਿਹਾਈ ਜਿਹੜੀ ਆ ਹੋ ਜਾਏਗੀ ਮੈਂ ਇਨੀ ਭਰੋਸਾ ਦਿੱਤਾ ਜਿਵੇਂ ਰਤਨਦੀਪ ਢਾਲੀਆ ਵਾਲੋਂ ਦਾ ਮਾਵਾ ਲੱਜ ਦੋ ਗਿਆ ਸਾਰੇ ਵੀਰੇ ਸਾਰੇ ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵਿਚਰਤੇ ਜਾਂਦੇ ਰਹੀ ਹੋਰ ਦਸ ਲਾ ਜੀ ਬੰਦ ਨਾ ਜੀ ਸਾਹਿਬ ਸੁਣੇ ਰੱਤ ਲਾਓ ਇਹ ਬੰਦ ਨਾ ਛੱਡ ਦਿਓ ਕਰਦੇ ਅਗਲੀ ਵਾਰ ਸੁਣੋ ਉਹ ਜਿਹੜੀ ਗੱਲ ਤੇ ਕੈਚ ਫਸਿਆ ਸੀ ਆਪਾਂ ਇਹ ਕਹਿੰਦੇ ਜਵਾਨਤ ਨੂੰ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੇ ਰੀਚਾਰਜ ਕਰੋ ਕਸਰ ਕਰੋ ਉਹਦੇ ਆਪਣੀ ਸ਼ਾਂਤੀ ਬਣੀ ਆ ਬਿਨਾਂ ਸ਼ਰਤ ਰਿਹਾਈ ਹੋਈ ਆ ਹੁਣ ਤੁਹਾਡੇ ਨਾਲ ਐਡੀਜੀ ਪਸਾਹ ਸਰਦ ਸਿੰਘ ਜੀ ਇਹ ਗੱਲਬਾਤ ਕਰਨਗੇ ਦੂਜੇ ਵੱਲੋਂ ਬੋਲੋ ਜੀ 2 ਮਿੰਟ ਹੀ ਸੋਣੇ 2 ਮਿੰਟ ਹੀ ਬੋਲਣਾ ਉਹ ਤੋਂ ਬਾਅਦ 67 ਮਿੰਟ ਆਪਾਂ ਦੁਵਾੜਾ ਲਾਵਾਂਗੇ ਉਹ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਚਲਾਈ ਜਾਵੇ ਮਾਤਾ ਦੀ ਉਸ ਨੂੰ ਫਿਰ ਆਪ ਸਾਰੇ ਹੀ ਸਾਡੇ ਜਿਹੜੇ ਸਾਡੇ ਨਾਲ ਜੀਵ ਔਰ ਸਾਥੀੁੱਤੇ ਹੋਏ ਨੇ ਕਿਸਾਨ ਯੂਨੀਅਨ ਦੇ ਲਾਸਟ ਜਿਹੜੀ ਗੱਲ ਇਹਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਬਾਤ ਕੇ ਵਿਚਾਰ ਰਿਹਾ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹੇ ਨੇ ਆ ਤੁਹਾਨੂੰ ਮੈਂ ਅੱਜ ਇਹ ਗੱਲ ਕਹਿਣਾ ਚਾਹਨਾ ਕਿ ਜਿਹੜਾ ਯੂਪੋਪਨ ਹੈ ਇਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸੈਟ ਹੈ ਕਿ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਉਣ ਵਾਲਾ ਸਦਾ ਫਿਊਚਰ ਹੈ ਸੋ ਇਹੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਜੱਗਾ ਦੱਸਿਆ ਕਿ ਕਲਿੱਕੀ ਰੂਪਰੇ ਵਿੱਚ ਹੋਇਆ ਸੋ ਉਹਦੇ ਮੁਤਾਬਿਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀਐ ਸਾਹਿਬ ਦੇ ਨਾਲ ਖੜੇ ਨੇ ਇਹ ਸਾਰਾ ਰੇਜ ਹੋਣਾ ਉਹ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦੇਾਂਗੇ ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਰਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਯਾਤਾ ਰਿਹਾ ਹੋ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ ਉਹ ਰਿਹਾ ਹੋ ਜਾਣਗੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਟ 100 ਦੀ 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਝ ਇਹਨਾਂ ਨੇ ਦੱਸਿਆ ਸੀ ਕਿ ਕੋ ਮੋਬਾਈਲ ਜਾਂ ਕੋ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਕੋ ਭਾਈ ਕਰਦੇ ਆਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀਆ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਰਿਹਾ ਖਾਲਸਾ ਕੋਲੀ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਆਪਣੇ ਜਿਹੜਾ ਜੁਵਨ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤਵਪੂਰਨ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਵਿਫਤਾਰਾ ਹੋ ਜਾਏਗਾ ਇੰਨੀ ਗੱਲ ਆ ਕਹਿੰਦਾ ਹਾਂ ਮੈਂ ਤੁਹਾਨੂੰ ਫੇਰ ਫੱਟੇ ਬੁਲਾਉਣਾ सत श्रीकाल और आपका ध्यान रखो हम आराम थैंक यू भाई मच्छा चार चार मिनट लाने मेरी गल मेरी गल सुनो भाई ਕੀ ਸਾਰੇ ਜਾਣਦਾ ਬੰਦੇ ਕਾ ਨਹੀਂ ਲੱਗਦੀ ਮੈਂ ਤੁਹਾਡੀਆਂ ਭਾਵਨਾਵਾਂ ਦੇ ਉਲਟ ਜਾ ਕੇ ਫਜ਼ਲਾ ਕਰ ਲਾਏ ਸੀ ਯਾਰ ਅਣਾ ਮੈਂ ਸਾਰੀਆਂ ਗੱਲਾਂ ਦੇਖ ਕੇ ਕਾਨੂੰਨੀ ਗੱਲਾਂ ਦੇਖ ਕੇ ਹੁਣ ਹਰ ਕੋਈ ਬੈਠਾ ਹਰ ਜਗ੍ਹਾ ਕਮੈਂਟ ਕਰੀ ਜਾਊਗਾ ਵੀ ਆਏ ਹੋ ਗਏ ਓਵਰ ਗੱਲ ਬੱਕਰੀ ਆ ਬੜੇ ਜੱਟ ਆਂਦੀ ਆ ਭਾਈ ਹਰ ਜੱਟ ਇਹ ਐਸੀ ਜੇ ਕਿੱਤੇ ਆਗੂ ਖੜੇ ਆ ਬੱਤਾ ਜੀ ਖੜੇ ਆ ਭੂਲ ਜੀ ਖੜੇ ਆ ਲੰਗੋਵਾਲ ਜੀ ਖੜੇ ਆ ਆਗੂ ਖੜੇ ਬੈਠੇ ਆ ਹਨ ਜੇ ਜੀ ਕਹ ਕੇ ਸਾਦੇ ਕਰਕੇ ਨਹੀਂ ਭਾਈ ਇਹ ਛੋਡੇ ਕਰਕੇ ਇਹ ਚੋਰੀਆ ਜੇਸੀ ਆ ਕੇ ਪ੍ਰਸ਼ਾਸਨ ਨੇ ਆਪਾਂ ਨੂੰ ਆ ਲਿਖਤੀ ਦਿੱਤਾ ਐਡੀਜੀਪੀ ਡੀਆਈਜੀ ਆਈ ਦੇ ਦਸਤਾਵੇਜ਼ ਤੇ ਲਿਖਤੀ ਦੇ ਹੀ ਗਏ ਆ ਯਾਰ ਫਿਰ ਇਹ ਲੋਕਰ ਜਾਣਗੇ ਫਿਰ ਕਿੱਥੇ ਜਾਣੇ ਕੋਈ ਗੱਲ ਨਹੀਂ ਜੇ ਕੋਈ ਤਲਖੀ ਜਾ ਕੇ ਮੇਰੇ ਤੋਂ ਤੁਹਾਡੇ ਬਾਰੇ ਉਸ ਕਿਹਾ ਵੀ ਜਾਂਦਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਗੁੱਸਾ ਨਾ ਕਰਿਆ ਕਰੋ ਵੀ ਮੇਰੇ ਆਪਣੇ ਨੂੰ ਮੈਂ ਛੋਡਾ ਜੀ ਜੀ ਤੇ ਮੇਰੇ ਤੁਸੀਂ

ਇਹ ਲੋਕੱਥੇ ਨਹੀਂ ਹੌਲਦੇ ਡਰਾਪੇ ਫੋਨ ਕਰ ਲੈ ਆ ਕੇ ਬੰਦੇ ਸਰਲੇ ਕਰਾ ਮਿਹਰਬੰਦ ਕਰ ਲੈ ਤੇ ਤੁਸੀਂ ਸਾਗਿਆ ਰੋਕਾ ਟੋਕਾ ਤੋੜ ਕੇ ਅੱਜੇ ਮੋਹਰ ਲਾਦੀ ਐ ਕੰਦਰੀਏ ਦੱਬੇ ਨਹੀਂ ਜਾਣ ਜਿੱਦਾਂ ਮਰਜ਼ੀ ਜਵਾਬ ਕਰ ਲੋ ਜੀ ਭਾਈ ਇੱਕ ਨੌਜਵਾਨੋਂ ਹੋਰ ਅਪੀਲ ਹੈ ਆਪਾਂ 26 ਤਰੀਕ ਨੂੰ 26 ਨਵੰਬਰ ਨੂੰ 2020 ਸੀ ਜੀ 2020 ਨੂੰ 26 ਨਵੰਬਰ ਨੂੰ ਦਿੱਲੀ ਗਏ ਸੀ ਇੱਥੋਂ ਵਰੀਆ ਸ਼ੜਕਾਂ ਪੱਟੀਆਂ ਸੀ ਬੜੇ ਟੋਲੇ ਪੱਟੇ ਦੀ ਬੜੇ ਬੈਰੀ ਬੈਰੀ ਵੱਡੇ ਵੱਡੇ ਵੈਰੀਕੇਟ ਲਾਏ ਸੀ ਪਰ ਆਪਾਂ ਸਾਰਿਆਂ ਰੋਸਾਂ ਚੋਕਾਂ ਤੋੜ ਕੇ ਦਿੱਲੀ ਪਹੁੰਚ ਗਏ ਸੀ 13 ਤਰੀਕ ਨੂੰ ਬਈ ਨੌਜਵਾਨੋ ਤਿਆਰ ਰਹੋ 13 ਫਰਕ ਨੇ ਉਹ ਵੀ ਮੁੱਕੇ ਹਲੇ ਜਿਹੜੇ ਅਧੂਰੇ ਪਏ ਆ ਚਾਹੇ ਐਮਐਸਪੀ ਦੀ ਗੱਲ ਹੋਵੇ ਚਾਹੇ ਜਨ ਜਿਹੜੇ ਕੇਸ ਵੀ ਪਿਆ ਹੈ ਉਹ ਬਹੁਤਿਆਂ ਦੇ ਪਏ ਆ ਉਮੇ ਚੱਲੀ ਜਾਂਦੇ ਆ ਜਾਂ ਨਮੀਆਂ ਜਿਹੜੀਆਂ ਨੀਤੀਆਂ ਲਿਆ ਰਹੇ ਨੇ ਮਾਰੂ ਨੀਤੀ ਉਹਨਾਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਨੌਜਵਾਨੋਂ ਤੁਹਾਡੀ ਖਾਸ ਮੇਰਾ ਵੀ ਅਪੀਲ ਹੈ ਕਿ ਆਪਾਂ ਸਾਰਿਆਂ ਦੇ ਇਕੱਠੇ ਹੋ ਕੇ ਹਮਲਾ ਤੇਰਾ ਨੂੰ ਮਾਰਨਾ ਹੈ ਉੱਧਰ ਦਿੱਲੀ ਪਹੁੰਚਣਾ ਹੈ ਭਾਈ ਇਹਦਾ ਸੁਣਿਆ ਕਰੋ ਜਿਹੜੇ ਬੰਦੇ ਹੱਥੇ ਮਾਰਦੇ ਨੇ ਉਹਨਾਂ ਨੂੰ

शासन सॼी भई थाणा कहिड़ा चौकिया कहरियूं शाजली ਭੋਲਾ ਪਾਈਓ ਸਾਰੇ ਬੰਦੇ ਗਾਡੇ ਛੜ ਦੇ ਪ੍ਰਸ਼ਾਦ ਉਹ ਹੁਣੀ ਪਾਈ ਸੁਨੇਹਾ ਲਾ ਦੇ ਪ੍ਰਸ਼ਾਦ ਖੜਾ ਸਰ ਖੜੇ ਆ ਦੇ ਸੱਚ ਨੂੰ ਕਹਿ ਦੇ ਡੋਕਰੀਂ ਮਾਰ ਜਾਈ ਪਾਈਓ ਬੰਦੇ ਆ ਜਦੋਂ ਸਾਡੇ ਕੋਲ ਸੁਨੇਹਾ ਆ ਗਿਆ ਸਾਡਾ ਮੋਰਚਾ ਫਤਿਆ ਹੈ ਕਿ ਅਸੀਂ ਰਵਾੜ ਨਹੀਂ ਪਾ ਦੇਣੀ ਹੈ ਵੀ ਉਸ ਤੋਂ ਪਹਿਲਾਂ ਪਾ ਗੱਲਾਂ ਵੱਟਾ ਕਰਦੇ ਆ ਬਸ ਥੋੜੇ ਮਿੰਟ श शंभू ते खनौरी कठे हुण शू ते खनौरी तेरहं तरीक न शू ते खनौरी कठे हुणो भई